ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਸੀਰ ਸਿੰਘ ਭਾਨੀ, ਕਿਰਤੀ ਕਿਸਾਨ ਯੂਨੀਅਨ ਬਲਾਕ ਮੀਤ ਪ੍ਰਧਾਨ, ਜੋ ਕਿ ਸਾਡਾ ਪਿਛਲੇ 5, 6, 7 ਮਹੀਨਿਆਂ ਤੋਂ ਜ਼ਮੀਨ ਦਾ ਝਗੜਾ ਚੱਲ ਰਿਹਾ। ਜਸਵੀਰ ਸਿੰਘ ਸਨ of Gurnam Singh Bhadaur, ਜਿਹਨੂੰ ਧੰਮੀ ਕਹਿੰਦੇ ਆ, ਉਹਦੇ ਨਾਲ ਮੇਰਾ ਜ਼ਮੀਨ ਦਾ ਝਗੜਾ ਚੱਲ ਰਿਹਾ। ਉਹਨੇ ਸਾਡੇ ਬਜ਼ੁਰਗਾਂ ਤੋਂ 66 ਕਨਾਲਾਂ ਪੈਲੀ ਬੈ ਲਈ ਸੀਗੀ, 66 ਕਨਾਲਾਂ ਪੈਲੀ ਬੈ ਲਈ ਸੀ ਤੇ 66 ਕਨਾਲਾਂ ਦੇ ਵਿੱਚੋਂ ਮੈਂ ਉਹਨਾਂ ਤੋਂ 18 ਕਨਾਲਾਂ ਬੈ ਵਾਪਸ ਕਰਵਾ ਲਈ ਸੀਗੀ 30 ਲੱਖ ਦੇ ਕਿੱਲੇ ਦੇ ਹਿਸਾਬ ਦੇ ਨਾਲ। ਬਿਆਨਾ ਹੋ ਗਿਆ ਸੀ, ਰਜਿਸਟਰੀ ਕਰਾਉਣੀ ਸੀ ਅਜੇ। 15 ਲੱਖ ਰੁਪਈਆ ਮੇਰਾ ਬਿਆਨਾ ਗਿਆ ਵਾ ਉਹਨਾਂ ਬੰਨੀ। ਤੇ ਮੁੜ ਕੇ ਜਿਹੜੇ ਜਿੱਥੇ ਉਹਨਾਂ ਦੇ 8 ਕਿੱਲੇ, 6 ਕਿੱਲੇ ਪੈਲੀ ਆ, ਉੱਥੇ ਮੇਰੇ 3 ਕਿੱਲੇ ਜੱਦੀ ਪੈਲੀ ਆ। ਮੇਰੇ ਕੋਲ ਆ ਜਮ੍ਹਾਂਬੰਦੀ ਆ, ਨਵੀਂ ਜਮ੍ਹਾਂਬੰਦੀ ਕਢਾਈ ਵੀ ਆ। ਦੇਖੋ ਕਿ ਇੱਥੇ ਮੇਰੇ ਉਹ ਜਿੱਥੇ ਉਹਨਾਂ ਦੇ 6 ਕਿੱਲੇ ਆ, ਉੱਥੇ ਮੇਰੇ 3 ਕਿੱਲੇ ਜੱਦੀ ਪੈਲੀ ਆ ਤਿੰਨਾਂ ਭਰਾਵਾਂ ਦੀ ਸਾਡੀ। ਤੇ ਉੱਥੇ ਮੈਂ 1.5 ਕਿੱਲਾ ਆਪਦਾ ਝੋਨੇ ਦਾ ਲਾ ਲਿਆ ਸੀਗਾ। 2 ਮਹੀਨੇ ਹੋ ਗਏ ਝੋਨਾ ਲਾਏ ਨੂੰ ਤੇ ਉਹਨਾਂ ਨੇ ਆ ਕੇ ਧੱਕੇ ਨਾਲ ਮੇਰਾ ਝੋਨਾ ਟਰੈਕਟਰ ਦੇ ਨਾਲ ਵਾਹਿਆ। ਵਾਹਿਆ ਕਿਹਨੇ? ਉਹ ਸਾਡੇ ਪਿੰਡ ਵਾਲੇ ਜਿਨ੍ਹਾਂ ਦੀ ਪੈਲੀ ਠੇਕੇ ਤੇ ਲਈ ਆ, ਗੋਰਾ, ਹਰਦੀਪ ਤੇ ਉਹਦਾ ਪਿਓ ਬੇਅੰਤ ਸਿੰਘ। ਉਹਨਾਂ ਨੇ ਆਪਦੇ ਟਰੈਕਟਰ ਦੇ ਨਾਲ ਰੋਟਾਵੇਟਰ ਮਾਰ ਕੇ ਮੇਰਾ ਝੋਨਾ ਵਾਹਤਾ ਸੀ। ਫਿਰ ਉਹਨਾਂ ਨੇ ਆਪਦਾ ਝੋਨਾ ਲਾ ਲਿਆ ਸੀਗਾ। ਤੇ ਕਿਹਦਾ? ਹਾਂ, ਤੇ ਉਹ ਵੀ ਨਾਲ ਸੀਗੇ। ਉਹਨਾਂ ਨੇ ਇੱਕ ਰਾਤ ਨੂੰ ਮੇਰਾ ਆਪ ਦਾ ਟਰੈਕਟਰ ਲਿਆ ਕੇ ਇਹਨਾਂ ਨੇ, ਗੋਰੇ ਨੇ ਤੇ ਉਹਦੇ ਪਿਓ ਬੇਅੰਤ ਨੇ ਤੇ ਉਹ ਆਪਣੇ ਭਦੌੜ ਵਾਲੇ ਧੰਮੀ ਹੋਣੀ, ਆਪਣੇ ਜਸਵੀਰ ਸਿੰਘ ਧੰਮੀ, ਇਹਨਾਂ ਨੇ ਰਾਤ ਨੂੰ ਬੰਦੇ ਇਕੱਠੇ ਕਰਕੇ ਸਮੇਤ ਅਸਲਾ ਲਿਆ ਕੇ ਤੇ ਮੇਰਾ ਝੋਨਾ ਵਾਹਿਆ ਇਹਨਾਂ ਨੇ। ਉਹ ਤੋਂ ਬਾਅਦ ਮੈਂ ਉਹਦੀ ਝੋਨੇ ਵਾਹੇ ਦੀਆਂ ਮੇਰੇ ਕੋਲ ਫੋਟੋਆਂ ਆਹ ਦੇ ਪਈਆਂ ਜੀ, ਆਹ ਝੋਨਾ ਮੇਰੇ ਵਾਹੇ ਦੀਆਂ ਫੋਟੋਆਂ ਹੈਗੀਆਂ। ਤੇ ਉਹ ਵਾਹਣ ਦੇ ਵਿੱਚ ਜਿਹੜੀ ਮੋਟਰ ਲੱਗੀ ਵੀ ਆ, ਉਹ ਮੇਰੇ ਨਾਂ, ਮੇਰੀ ਪੈਲੀ ਦੇ ਵਿੱਚ ਲੱਗੀ ਵੀ ਆ। ਆਹ ਉਹਦੀਆਂ ਫੋਟੋ ਕਾਪੀਆਂ ਆਹ ਦੇਖੋ ਜੀ, ਰਸੀਦਾਂ ਉਹਦੀਆਂ ਮੇਰੇ ਕੋਲੇ ਆ। ਦੇਖੋ ਮੋਟਰ ਨੰਬਰ, ਆਹ ਰਸੀਦਾਂ ਜੋ ਮੇਰੀਆਂ ਲਾਈਨ ਦਾ ਖਰਚਾ ਭਰਿਆ ਹੋਇਆ, ਸਾਰਾ ਕੁਝ ਭਰਿਆ ਹੋਇਆ। ਉਹ ਤੋਂ ਬਾਅਦ ਜੀ ਮੈਂ ਚੌਂਕੀ ਬਿਲਾਸਪੁਰ ਦਰਖਾਸਤ ਦਿੱਤੀ, ਉਹਨਾਂ ਨੇ ਨਹੀਂ ਮੇਰਾ ਕੁਛ ਕਰਿਆ। ਤੇ ਫਿਰ ਉਸ ਤੋਂ ਬਾਅਦ ਮੈਂ ਡਿਪਟੀ ਸਾਹਿਬ ਦੇ ਬੱਧਨੀ ਦਰਖਾਸਤ ਦਿੱਤੀ, ਹਜੇ ਵੀ ਮੇਰੀ ਬੱਧਨੀ ਦਰਖਾਸਤ ਪਈ ਆ, ਉਹਨਾਂ ਨੇ ਨਹੀਂ ਕੋਈ ਗੌਰ ਕਰੀ। ਐਸਐਸਪੀ ਮੋਗਾ ਤੇ ਮੈਂ ਦਰਖਾਸਤ ਦਿੱਤੀ, ਉਹਨਾਂ ਨੇ ਨਹੀਂ ਕੋਈ ਗੌਰ ਕਰੀ। ਤੇ ਹੁਣ ਜੀ, ਹੁਣ ਉਹ ਕਹਿੰਦੇ ਵੀ ਇਹ ਤੇ ਕਾਰਵਾਈ ਹੋਣੀ ਚਾਹੀਦੀ। ਮੈਂ ਉਹਨਾਂ ਦਾ ਜਿਹੜਾ ਮੇਰਾ 1.5 ਕਿੱਲਾ ਝੋਨਾ ਵਾਹਿਆ ਸੀ ਉਹਨਾਂ ਨੇ, ਮੈਂ ਵੀ ਉਹਨਾਂ ਦਾ 1.5 ਕਿੱਲਾ ਝੋਨਾ ਉਵੇਂ ਹੀ ਵਾਹਤਾ। ਹੁਣ ਉਹ ਮੇਰੇ ਤੇ ਕਾਰਵਾਈ ਕਰਾਉਣੀ ਚਾਹੁੰਦੇ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਪਹਿਲਾਂ ਉਹਨਾਂ ਤੇ ਕਾਰਵਾਈ ਹੋਵੇ, ਜਿਨ੍ਹਾਂ ਨੇ ਮੇਰਾ ਝੋਨਾ ਵਾਹਿਆ ਟਰੈਕਟਰ ਨਾਲ, ਰੋਟਾਵੇਟਰ ਨਾਲ। ਜਿਹੜੇ ਬੰਦੇ ਦੇ ਮੈਂ ਨਾਂ ਲਏ ਆ, ਗੋਰੇ ਦਾ, ਬੇਅੰਤ ਦਾ ਤੇ ਗੁਰਨਾਮ ਸਿੰਘ ਦਾ, ਆਪਣਾ ਜਸਵੀਰ ਸਿੰਘ ਧੰਮੀ ਭਦੌੜ ਵਾਲਾ, ਇਹਨਾਂ ਤੇ ਪਰਚਾ ਹੋਵੇ ਪਹਿਲਾਂ, ਉਸ ਤੋਂ ਬਾਅਦ ਮੇਰਾ ਦੇਖਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਅੰਤ ਸਿੰਘ ਮੱਲਿਆਣਾ, ਕਿਰਤੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ। ਇਹ ਮੁੱਦਾ ਕਾਫੀ ਟਾਈਮ ਤੋਂ ਚੱਲ ਰਿਹਾ ਵਾ। ਜਿਵੇਂ ਸਾਡੇ ਪ੍ਰਧਾਨ ਸਾਹਿਬ ਜਗਸੀਰ ਨੇ ਦੱਸਿਆ ਹੀ ਆ, ਉਹ ਜੋ ਝੋਨਾ ਸੀ ਇਹਨਾਂ ਨੇ ਲਾਇਆ ਸੀ, ਜਿਹੜੀ ਉਹ ਪੈਲੀ ਆ ਇਹਨਾਂ ਦੀ ਮਾਲਕੀ ਪੈਲੀ ਆ, ਇਹ ਤਿੰਨਾਂ ਭਰਾਵਾਂ ਦੇ ਨਾਂ ਬੋਲਦੀ ਆ। ਜਿਹੜੀ ਉਹ ਜਗਸੀਰ ਨੇ ਪੈਲੀ ਲਈ ਆ ਭਦੌੜ ਵਾਲੇ ਜਸਵੀਰ ਸਿੰਘ ਨੇ, ਉਹ ਪੈਲੀ ਜਿਹੜੀ ਆ ਉਹਦੇ ਪਿਤਾ ਤੋਂ ਲਈ ਸੀਗੀ।
ਮਸਲਾ ਜੀ?
ਮਸਲਾ ਬਾਈ ਜੀ ਇਹ ਹੈ, ਮੈਂ ਜਸਵੀਰ ਸਿੰਘ ਧੰਮੀ, ਐਕਸ ਪ੍ਰੈਜ਼ੀਡੈਂਟ ਨਗਰ ਕੌਂਸਲ ਭਦੌੜ। ਅਸੀਂ ਬਾਈ ਜੀ ਜ਼ਮੀਨ ਬੈ ਲਈ ਆ 8.25 ਕਿੱਲੇ ਮਾਛੀਕੇ ਸਰਦਾਰ ਸੰਤੋਖ ਸਿੰਘ ਤੋਂ। ਅਸੀਂ ਜ਼ਮੀਨ ਬੈ ਲੈਣ ਤੋਂ ਪਹਿਲਾਂ ਇਹਨਾਂ ਨੂੰ ਮੁੰਡਿਆਂ ਨੂੰ ਦੱਸਿਆ ਵੀ ਤੁਹਾਡਾ ਬਜ਼ੁਰਗ ਜ਼ਮੀਨ ਵੇਚਦਾ। ਇਹ ਛੋਟਾ ਮੁੰਡਾ ਜਿਹੜਾ ਜਗਸੀਰ ਭਾਨੀ ਆ, ਕਹਿੰਦਾ ਮੈਂ ਉਹਦੀਆਂ ਲੱਤਾਂ ਭੰਨ ਦੂੰ, ਮੈਂ ਗੋਡੇ ਭੰਨ ਦੂੰ। ਅਸੀਂ ਇਹਨਾਂ ਨੂੰ ਕਿਹਾ ਵੀ ਯਾਰ 6 ਮਹੀਨੇ ਅਸੀਂ ਕੁਝ ਨਹੀਂ ਕਰਦੇ, 6 ਮਹੀਨਿਆਂ ਨੂੰ ਅਸੀਂ ਰਜਿਸਟਰੀ ਕਰਾਵਾਂਗੇ, ਫੇਰ ਇੱਧਰ ਝਾਕੀ ਨਾ, ਤੁਹਾਡਾ ਪਿਓ ਹੈ, ਉਹ ਤੋਂ ਪਹਿਲਾਂ ਸਾਂਭਦਾ ਸਾਂਭ ਲਓ। ਅਸੀਂ ਬਜ਼ੁਰਗ ਨੂੰ ਵੀ ਕਿਹਾ ਵੀ ਯਾਰ ਤੁਹਾਡੀ ਬਹਿ ਕੇ ਗੱਲ ਕਰਾ ਦਿੰਦੇ। ਉਹ ਕਹਿੰਦਾ ਯਾਰ ਮੈਨੂੰ ਕੁੱਟ ਕੇ ਤਾਂ ਘਰੋਂ ਕੱਢਿਆ ਨਹੀਂ, ਕਹਿੰਦਾ ਮੈਂ ਕਿੱਥੋਂ ਕਿਵੇਂ ਕਿਵੇਂ ਗੱਲ ਹੋ। ਚਲੋ ਉਹਨੇ ਜਿਵੇਂ ਮੋਟਰ ਮਾਟਰ ਵਾਲੀ ਗੱਲ ਕਹਿੰਦਾ ਵੀ ਮੈਨੂੰ ਮੋਟਰ, ਅਸੀਂ ਬਜ਼ੁਰਗ ਨਾਲ ਗੱਲ ਕਰੀ ਵੀ ਮੋਟਰ ਤੂੰ ਉਹਨੂੰ ਦਿੱਤੀ, ਉਹ ਕਹਿੰਦਾ ਯਾਰ ਤੁਹਾਨੂੰ ਕੋਈ ਕੁੱਟ ਕੇ ਘਰੋਂ ਕੱਢ ਦੇ, ਤੁਸੀਂ ਕਨੈਕਸ਼ਨ ਦਿਓਗੇ ਉਹਨੂੰ? ਕਹਿੰਦਾ ਦੱਸੋ ਕਿਹੜੇ ਮੂੰਹ ਦਿਓਗੇ? ਉਹ ਸਾਰਾ ਉਹ ਕਹਿੰਦਾ ਮੈਂ ਐਫੀਡੈਵਿਟ ਦਿੱਤਾ, ਮੈਂ ਪੰਜ ਚਾਰ ਕੇਸ ਵੀ ਲੜੇ ਆ, ਕਹਿੰਦਾ ਮੈਂ ਅਣਜਾਣ ਨਹੀਂ, ਮੈਂ ਐਫੀਡੈਵਿਟ ਸੋਚ ਸਮਝ ਕੇ ਦਿੱਤਾ ਜੇ ਮੋਟਰ ਮੇਰੇ ਨਾਂ ਸੀ। ਹੁਣ ਇਹਨੇ ਕੀ ਕਰਿਆ ਤਾਂ ਹੋਰ ਤਾਂ ਕੁਝ ਹੋਇਆ ਨਹੀਂ। ਹੁਣ ਇਹਨੇ ਦੇਖ ਅਸੀਂ ਪਹਿਲਾਂ ਜਦੋਂ ਰਜਿਸਟਰੀ ਕਰਾਈ ਬਾਈ ਜੀ, ਅਸੀਂ ਕਣਕ ਬੀਜੀ, ਕਣਕ ਵੱਢੀ, ਠੀਕ ਹੈ, ਉਸ ਤੋਂ ਬਾਅਦ ਅਸੀਂ ਝੋਨਾ ਲਾਇਆ। ਹੁਣ ਝੋਨਾ ਵੱਢਣ ਵੇਲੇ ਨਾ ਤਾਂ ਕਣਕ ਵੱਢਣ ਵੇਲੇ ਆਇਆ, ਨਾ ਇਹ ਬੀਜਣ ਵੇਲੇ ਆਇਆ, ਨਾ ਝੋਨਾ ਲਾਉਣ ਵੇਲੇ। ਹੁਣ ਆ ਕੇ 2 ਸਾਲਾਂ ਬਾਅਦ ਸਾਡਾ 1.5 ਕਿੱਲਾ ਝੋਨਾ ਇਹਨੇ ਨਸ਼ਟ ਕਰਤਾ, ਮਤਲਬ ਰੀਪਰ ਨਾਲ। ਹਾਲਾਂਕਿ ਰੀਪਰ ਦਾ ਬੈਨ ਹੈ, ਰੀਪਰ ਦਾ ਮਤਲਬ ਸਰਕਾਰ ਦਾ ਕਰਜ਼ਿਆਂ ਤੇ ਵੀ ਬੈਨ ਹੈ, ਇਹਨੇ ਪਰ ਝੋਨਾ ਨਸ਼ਟ ਕਰਤਾ। ਸਾਡੇ 120 ਗੱਟੇ ਝੋਨੇ ਦੇ ਤਬਾਹ ਕਰਤੇ। ਅਸੀਂ ਚਲੋ ਗਰੀਬ ਜਨਤਾ ਨੂੰ ਚੁਕਾ ਕੇ ਆਪਦਾ ਮਨ ਹੌਲਾ ਕਰਿਆ ਵੀ ਯਾਰ ਇਹ ਸੜੇ ਨਾ, ਇਹਨੂੰ ਅੱਗ ਨਾ ਲੱਗੇ, ਜਾਣੀ ਅਨਾਜ ਦਾ ਪਾਪ ਨਾ ਹੋਵੇ, ਪਰ ਇਹਨੂੰ ਰੱਬ ਨੇ ਮਾਫ ਨਹੀਂ ਕਰਨਾ, ਇਹਨੂੰ ਜ਼ਰੂਰ ਪਾਪ ਲੱਗੂ, ਐਡੀ ਵੱਡੀ ਗੱਲ ਹੈ। ਹੁਣ ਐਵੇਂ ਹੀ ਕੰਧਾਂ 'ਚ ਵੱਜਦਾ ਤੁਰਿਆ ਫਿਰਦਾ। ਮੈਂ ਕਹਿੰਦਾ ਅਸੀਂ ਕਹਿੰਦੇ ਆ ਵੀ ਤੂੰ ਕਹਿੰਦਾ ਵੀ 18 ਕਨਾਲਾਂ ਦੂਜੇ ਖੇਤ ਹੈ, ਜਾਂ ਉੱਥੇ ਛੱਡ ਦੇ। ਜੇ ਤੂੰ ਕਹਿੰਦਾ ਵੀ 18 ਕਨਾਲਾਂ ਤੁਹਾਡੀਆਂ ਇੱਥੇ ਤੁਹਾਡੇ 6 ਕਿੱਲੇ ਆ, 2.25 ਕਿੱਲੇ ਤੁਹਾਡੇ ਉੱਥੇ, ਅਸੀਂ ਕਹਿੰਦੇ ਉੱਥੇ ਛੱਡ ਦੇ। ਹੁਣ ਕਰੀ ਜਾਂਦਾ ਮੇਰਾ ਬਿਆਨਾ ਹੋਇਆ ਵਾ। ਹੁਣ ਬਿਆਨੇ ਦੀ ਗੱਲ ਸੁਣ ਲਓ। ਸਰਦਾਰ ਬਚਿੱਤਰ ਸਿੰਘ ਨੰਬਰਦਾਰ ਮਾਛੀਕੇ ਤੇ ਉਹਦੇ ਨਾਲ ਪੰਜ ਸੱਤ ਬੰਦੇ ਮੋਹਤਬਾਰ ਆਏ, ਸਾਡੇ ਨਾਲ ਇਹਨਾਂ ਦੀ ਗੱਲ ਹੋ ਗਈ। ਬਾਈ ਜੀ ਇਹਨਾਂ ਨੇ ਹਫਤੇ ਦਾ ਟਾਈਮ ਲਿਆ। ਹਫਤੇ ਬਾਅਦ ਮੈਂ ਸਾਰਾ ਦਿਨ ਡੀਸੀ ਦੇ ਬੈਠਾ ਰਿਹਾ ਨਿਹਾਲ ਸਿੰਘ ਲਿਆ ਕੇ ਵੀ ਕਰਾਓ ਰਜਿਸਟਰੀ। ਉੱਥੇ ਨਾ ਆਇਆ ਕੋਈ। ਫੇਰ ਹੱਥ ਨੇ ਬਚਿੱਤਰ ਸਿੰਘ ਕਹਿੰਦਾ ਵੀ ਭਾਈ ਹਫਤੇ ਦਾ ਟਾਈਮ ਵਧਾ ਦੇ, ਇਹਨਾਂ ਦੀ ਕੋਈ ਦਿੱਕਤ ਆ ਗਈ। ਮੈਂ ਹਫਤੇ ਦਾ ਟਾਈਮ ਵਧਾਤਾ ਬਾਈ ਜੀ। ਹਫਤੇ ਬਾਅਦ ਜਿੱਦੇ ਫੇਰ ਡੇਟ ਆਈ, ਮੈਂ ਫੇਰ ਸਾਰਾ ਦਿਨ ਆ ਕੇ ਇੱਥੇ ਡੀਸੀ ਕੋਲੇ ਬੈਠਾ ਰਿਹਾ, ਇਹ ਫੇਰ ਰਜਿਸਟਰੀ ਕਰਾਉਣ ਨਹੀਂ ਆਏ। ਹੁਣ ਜਦੋਂ ਬੰਦਾ ਦੋ ਵਾਰੀ ਟਾਈਮ ਲੈ ਕੇ ਰਜਿਸਟਰੀ ਕਰਾਉਣ ਹੀ ਨਹੀਂ ਆਇਆ, ਮਤਲਬ ਹੁਣ ਜੇ ਕਹੇ ਵੀ ਮੈਂ 75 ਲੱਖ ਦੀ ਚੀਜ਼ ਦਾ 15 ਲੱਖ ਦੇ ਕੇ ਮਾਲਕ ਬਣਨਾ, ਇਹਨੂੰ ਕਿਹੜਾ ਕਬਜ਼ਾ ਦੇਊ ਉੱਥੇ? ਕਿਵੇਂ ਵਾਹੁਣ ਦੇਊ ਕੋਈ?
ਤੁਸੀਂ ਵੀ ਸਿਆਣੇ ਹੋ, ਤੁਸੀਂ ਵੀ ਸੌਦੇ ਲੈਣੇ ਦਿੰਦੇ ਹੋ, ਤੁਹਾਨੂੰ ਪਤਾ ਹੈ ਨਾ ਵੀ ਰਜਿਸਟਰੀ ਕਰਾ ਕੇ ਹੀ ਮਾਲਕ ਬਣਿਆ ਜਾਂਦਾ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਕਹਿੰਦੇ ਹਾਂ, ਅਸੀਂ ਤਾਂ ਇਹਨੂੰ ਕਹਿੰਦੇ ਹਾਂ ਵੀ ਭਾਈ ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਤੂੰ ਕਹਿੰਦਾ 6 ਕਿੱਲੇ ਉੱਥੇ ਆਉਂਦੇ ਆ, ਜੇ ਉੱਥੇ ਸਾਨੂੰ ਤੂੰ ਕਹਿੰਦਾ ਉੱਥੇ ਆਉਂਦੇ ਆ ਸਵਾ ਦੋ, ਉੱਥੇ ਦੇ ਦੇ, ਅਸੀਂ ਉੱਥੇ ਪਾਉਣ ਨੂੰ ਤਿਆਰ ਹਾਂ। ਸਾਨੂੰ ਛੱਡ ਤਾਂ ਸਹੀ, ਸਾਡੇ ਕੋਲ 66 ਕਨਾਲਾਂ ਦੀ ਰਜਿਸਟਰੀ ਹੈ, 66 ਕਨਾਲਾਂ ਦਾ ਇੰਤਕਾਲ ਹੈ, 66 ਕਨਾਲਾਂ ਦੇ ਅਸੀਂ ਮਾਲਕ ਹੈ, ਅਸੀਂ ਉਹ ਤਾਂ ਸਾਡੀਆਂ ਪੂਰੀਆਂ ਕਰ ਨਾ। ਇਹ ਤਾਂ ਹੁਣ ਉੱਥੇ ਤਾਂ ਏਡੀ ਏਡੀ ਕਣਕ ਖੜੀ ਹੈ, ਇੱਥੇ ਝੋਨਾ ਪਾਉਣ ਲੱਗ ਗਿਆ, ਬੀਜਣ ਲੱਗ, ਵੱਢਣ ਵੱਢਤਾ ਕੇ ਵੀ ਜਾਂ ਤੂੰ ਉੱਥੇ 18 ਕਨਾਲਾਂ ਛੱਡ ਕੇ ਆ ਵੀ ਭਾਈ ਆਹ ਤੁਹਾਡੀਆਂ 18 ਪਈਆਂ ਚੱਕੋ, ਇੱਥੇ 18 ਸਾਡੇ। ਹੁਣ ਕਨਾਲਾਂ ਦਾ ਤੂੰ 15 18 18 ਦੋ ਥਾਈਂ ਭਾਲੀ ਜਾਂਦਾ। ਹੁਣ ਹਰੇਕ ਨੂੰ ਕਹਿ ਦੂੰ ਉਹਦਾ ਹੀ ਸਾਡੀ ਰਜਿਸਟਰੀ ਹੈ, ਉਹਦਾ ਹੀ ਸਾਡਾ ਬਿਆਨ ਹੈ ਵੀ ਬਿਆਨਾ ਹੁਣ ਮੈਂ 2 ਦਿਨ ਤਾਂ ਇੱਥੇ ਭੁੱਖਾ ਤੇ ਆ ਕੇ ਬੈਠਾ ਰਿਹਾ, ਤੂੰ ਆ ਜਾਂਦਾ ਕਰਾਉਣ। ਜੇ ਇਹਦੇ ਪੱਲੇ ਸੀ, ਇਹ ਸੱਚਾ ਸੀ, ਇਹ ਤਹਿਸੀਲਦਾਰ ਸਾਹਿਬ ਦੇ ਪੇਸ਼ ਹੁੰਦਾ ਵੀ ਆਹ ਪਿਆ ਜੀ ਰੁਪਈਆਂ ਵਾਲਾ ਝੋਲਾ, ਆਹ ਮੇਰੇ ਕੋਲ ਚੈੱਕ ਜਾਂ ਡਰਾਫਟ, ਰਜਿਸਟਰੀ ਕਰਾਉਣ ਨਹੀਂ ਆਏ, ਉਹ ਹਾਜ਼ਰੀ ਲਾ ਦਿੰਦੇ, ਆਪੇ ਹੀ ਮਹਿਕਮਾ ਮਤਲਬ ਰਜਿਸਟਰੀ ਦੇ ਨਾਂ ਕਰ ਦਿੰਦਾ। ਮਤਲਬ ਨਾ ਕੋਈ ਗੱਲ ਨਾ ਬਾਤ, ਬਿਨਾਂ ਗੱਲ ਤੋਂ ਜੋੜੇ ਲਾਈ ਫਿਰਦਾ। ਹੋਰ ਇਹਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾਈ ਜਾਵੇ। ਇਹ ਤੇ ਜੋ ਇਹਨੇ ਇਹੋ ਜਿਹੀ ਘਟੀਆ ਹਰਕਤ ਕਰੀ ਹੈ, ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਤਲਬ ਅਸੀਂ ਤਾਂ ਅੱਜ ਵੀ ਅਸੀਂ ਇੱਕ ਜ਼ਿੰਮੇਵਾਰ ਬੰਦੇ ਹਾਂ, ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਬਹਿ ਕੇ ਗੱਲ ਕਰ, ਸਾਹਮਣੇ ਤਾਂ ਨਹੀਂ ਆਉਂਦਾ ਜੇ ਸੱਚਾ ਹੋਵੇ ਤਾਂ ਆਵੇ।
ਠੀਕ ਹੈ ਸਰ।